ਸਭ ਸੁਪਨੇ ਟੁੱਟ ਗਏ, ਓਏ ਆਸ਼ਿਕ ਬਣਾਉਣ ਵਾਲਿਆ।
ਦੁਪਹਿਰ ਦੇ 12 ਵੱਜ ਗਏ, ਧੁੱਪ ਵਧੀਆ ਠੀਕ ਠਾਕ ਹੈ। ਆਪਣੇ ਮੰਮੀ ਹੋਰੀ ਗਏ ਚਲੇ, ਕਿਤੇ ਜਾਣਾ ਸੀ ਰਿਸ਼ਤੇਦਾਰਾਂ ਘਰੇ ਜਿੱਥੇ ਵੀ, ਤੇ ਆਪਾਂ ਹੁਣ ਰੋਟੀਆਂ ਪਕਾਣੀਆਂ ਨੇ ਆਪੇ ਦੁਪਹਿਰ ਦੀਆਂ। ਕੀ ਕਰਨਾ ਹੈ? ਪਹਿਲਾਂ ਰੋਟੀਆਂ ਪਕਾ ਲਈਏ ਕਿ ਪੜ੍ਹ ਲਈਏ?
ਪਰਾਂਠੇ ਬਣਾਉਣੇ। ਨਹੀਂ, ਪਹਿਲਾਂ ਪੜ੍ਹ ਲੈਣੇ ਘੰਟਾ ਘੰਟਾ, ਫਿਰ ਪਰਾਂਠੇ ਬਣਾਉਣੇ।
12 ਵੱਜ ਗਏ, ਅੱਧਾ ਘੰਟਾ ਲਾ ਲਈਏ ਨਾ, ਫਿਰ ਰੋਟੀਆਂ ਬਣਾਉਣੀਆਂ ਨਾ। ਸਬਜ਼ੀ ਮਾਸੀ ਘਰੋਂ, ਚਾਚੇ ਘਰੋਂ ਲੈ ਆਵਾਂਗੇ ਜਾਂ ਪਰੌਂਠੇ ਬਣਾ ਲਵਾਂਗੇ, ਦੇਖ ਲਵਾਂਗੇ ਜਿਵੇਂ ਵੀ ਹੋਇਆ ਨਾ। ਆਟਾ ਵੇਖਾਂ ਪਿਆ ਕਿ ਨਹੀਂ? ਆਟਾ ਗੁੰਦਾ ਹੋਇਆ ਪਿਆ ਹੋਵੇ ਤਾਂ ਬੜੀ ਵਧੀਆ ਗੱਲ ਹੈ। ਆਟਾ, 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 ਆਟਾ। ਨਹੀਂ ਬ੍ਰੋ, ਆਟਾ ਸ਼ਾਇਦ ਨਹੀਂ ਪਿਆ। ਲੱਸੀ, ਲੱਸੀ ਲਿਆਂਦੀ ਪਈ ਹੈ।
ਲੱਸੀ ਦੇ ਕੀ ਅਚਾਰ ਬਣਾਈਏ?
ਆਟਾ ਗੁੰਨਣਾ ਪੈਣਾ।
ਲੱਸੀ ਦੀ ਕੀ ਕੜ੍ਹੀ ਬਣਾਈਏ?
ਓਵਰ ਐਕਟਿੰਗ ਇਹ ਕਰਦਾ ਬੜੀ ਜ਼ਿਆਦਾ ਮੁੰਡਾ ਸਾਡਾ ਇਹ। ਬ੍ਰੋ, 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 ਆਟਾ ਪਿਆ ਏ, ਸਬਜ਼ੀ ਖਤਮ ਹੈ। ਆਟਾ ਪਿਆ ਹੈ, ਮੂਲੀਆਂ ਪਈਆਂ ਨੇ, ਪਰੌਂਠੇ ਬਣਾ ਸਕਨੇ ਆਂ। ਸਬਜ਼ੀ ਨਹੀਂ ਤਾਂ ਚਾਚੇ ਮਾਸੀ ਘਰੋਂ ਲੈ ਕੇ ਕੱਲੀਆਂ ਰੋਟੀਆਂ ਸਿੰਪਲ।
ਪਹਿਲਾਂ ਪੜ੍ਹ ਲਈਏ।
क्या किया जाए? ਪਹਿਲਾਂ ਪੜ੍ਹੀਏ?
ਪੜ੍ਹ ਲੈਨੇ ਆਂ।
ਚੱਲ ਠੀਕ ਹੈ।
ਕੈਮਰਾ ਬੰਦ ਕਰ।
ਕੈਮਰਾ ਬੰਦ ਹੀ ਬੰਦ ਹੈ। ਚੱਲ ਪੜ੍ਹ।
ਕੈਮਰਾ ਬੰਦ ਕਰ ਦੇ।
ਕਿੱਥੇ ਪਹੁੰਚ ਗਿਆ? ਇਹ ਜੋੜਾ ਚਾਂਦੀ ਵਾਲਾ ਜੋੜਾ, ਤੇਰਾ ਦਿੱਤਾ ਜੋੜ, ਸਾਡਾ ਕੀਤਾ ਤੂੰ ਹਾਣ, ਆਸ਼ਿਕ ਬਣਾਉਣ ਵਾਲਿਆ। ਰੂਪੀਮ ਵਿਗਿਆਨੀ ਵਿਚਕਾਰਲੀ ਸਥਿਤੀ ਆ ਇੱਥੇ ਸੀ। ਲਾਭ, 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 ਬੱਬਾ, ਬੱਬਾ, ਬੱਬਾ ਦੀ ਆਵਾਜ਼ ਨਿਕਲ ਰਹੀ ਹੈ। ਕਾਢ, ਡੱਡਾ, ਸਘੋਸ਼ ਅਲਪਪ੍ਰਾਣ ਮਹਾਪ੍ਰਾਣ ਚ ਬਦਲ ਜਾਂਦੀਆਂ ਨੇ ਧੁਨੀਆਂ।
ਵਾਲੇ ਵਿਊ ਹੀ ਨਹੀਂ ਦਿੰਦੇ ਯਾਰ।
ਯੂਟਿਊਬ ਤੇ ਵਿਊ ਨਹੀਂ ਹੋਣਾ ਨੇ ਵੀਰੇ, ਹੁਣ ਤਾਂ ਸਿਰਫ ਯਾਦਾਂ ਨੇ ਜਿੰਨੀਆਂ ਰੱਖ ਸਕਨੇ।
ਬੇੜਾ ਗਰਕ ਹੋ ਗਿਆ ਯੂਟਿਊਬ ਵਾਲਾ। ਹਾਂ, ਚੰਗਾ ਭਲਾ ਹੈਗਾ ਸੀ ਪਹਿਲਾਂ ਆਪਣਾ।
ਪੂਰਾ। ਐਲਗੋਰਿਦਮ ਖਰਾਬ ਹੈ, ਕਿਸੇ ਨੂੰ ਸੁਜੈਸਟ ਨਹੀਂ ਕਰਦਾ ਵੀਡੀਓ। ਇੰਸਟਾਗ੍ਰਾਮ ਸੁਜੈਸਟ ਕਰਦਾ, ਇਹ ਸੁਜੈਸਟ ਨਹੀਂ ਕਰਦਾ। ਬਸ ਹੁਣ ਤਾਂ ਯਾਦਾਂ ਹੈਗੀਆਂ ਨੇ, ਸਮੇਟ ਸਕਨੇ ਆਂ ਜਿੰਨੇ ਆਪਾਂ ਕਿਆ ਹੈਗੇ ਆ।
ਯੂਟਿਊਬ ਤੇ ਕਰੀਅਰ
ਨਵੇਂ ਆਲੂ ਲਓ, 100 ਦੇ 2.5 ਕਿਲੋ।
ਯੂਟਿਊਬ ਤੇ ਵੀਰੇ ਕਰੀਅਰ ਖਤਮ ਹੈ, ਅਸੀਂ JRF
ਖਤਮ ਹੈ ਯਾਰ। ਅਸੀਂ ਤਾਂ ਬਸ ਪੜ੍ਹਦੇ ਪਏ ਆਂ ਯਾਦਾਂ ਜੀ ਰੱਖਣ ਵਾਸਤੇ, ਹੈ ਨਾ?
ਯੂਟਿਊਬ ਨਾ ਚਲਾਓ।
ਨਾ ਚਲਾਓ।
ਫਾਇਦਾ ਕੋਈ ਨਹੀਂ।
ਫਾਇਦਾ ਕੋਈ ਨਹੀਂ।
ਰੀਚਾਰਜ ਵੀ ਮਹਿੰਗੇ ਨੇ।
ਰੀਚਾਰਜ ਵੀ ਮਹਿੰਗੇ ਨੇ। ਵਾਕ ਸੁਰ, ਜਿਹੜਾ ਸੁਰ ਹੁੰਦਾ ਨਾ, ਉਹ ਵਾਕ ਦੇ ਵਿੱਚ ਹੁੰਦਾ ਹੈ, ਸ਼ਬਦ ਦੇ, ਕੋਈ ਅੱਖਰ ਚ ਨਹੀਂ। ਹ ਕੱਲਾ, ਜਿਵੇਂ ਹ, ਕ, ਖ, ਇਹਦੇ ਚ ਸੁਰ ਨਹੀਂ ਹੈਗਾ। ਇੱਕ ਸ਼ਬਦ ਦੇ ਵਿੱਚ ਹੁੰਦਾ ਹੈ ਸੁਰ। ਇਹ ਗੁਣ ਹੈ ਇੱਕ ਪੰਜਾਬੀ ਭਾਸ਼ਾ ਦਾ, ਜਿਹੜਾ ਉਹਦੇ ਚ ਜ਼ਿਆਦਾ ਹੁੰਦਾ ਹੈ, ਮਾਝੇ ਵਾਲੀ ਭਾਸ਼ਾ ਚ ਜ਼ਿਆਦਾ ਹੁੰਦਾ, ਤਰਨ ਤਾਰਨ ਤੇ ਅੰਮ੍ਰਿਤਸਰ ਚੋਂ। ਆਪਾਂ ਡਿਸਕਸ ਕਰ ਰਹੇ ਹਾਂ।
ਦੇ ਦੁਆਰਾ ਪੰਜਾਬੀ ਸਿੱਖ ਸਕਦੇ ਹੋ, ਵਿਆਕਰਨ ਸਿੱਖ ਸਕਦੇ ਹੋ, PhD ਕਰ ਸਕਦੇ ਹੋ। ਅਗਾਂਹ PhD ਕਰਵਾਣੀ ਅਸੀਂ।
ਹਾਂ।
ਇਹ ਤਾਂ ਅਸੀਂ ਆ ਕਰਦੇ ਪਏ ਕਰੀ MA ਦੇ ਪੇਪਰ।
ਚਾ, ਚਾ, ਐੜਾ, ਚੱਚੇ ਕੰਨਾ ਐੜਾ ਚਾ ਘੱਟ, ਚੱਚੇ ਕੰਨਾ ਆਹ ਚਾ।
ਚਾ।
ਵੱਧ ਗਈ। ਇਹ ਸਵਰ ਬਣਦਾ ਪਿਆ, ਉੱਚਾ ਸਵਰ। ਚਾ, او ਭਾਊ, ਭਾਊ, ਕਿੱਥੇ ਚੱਲਿਆ? ਗਾਂਧੀ ਹੁਰੀ ਆ ਗਏ। ਗਾਂਧੀ ਹੁਰੀ, ਆਹਾ। ਹਾਹਾ ਸੁਰ ਨੂੰ ਦੇਂਦਾ, ਗਾਂਧੀ ਹੁਰੀ ਆ ਗਏ। ਹਾ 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 ਹਾ।
ਬਸ ਬਸ, ਬੋਰ ਹੋ ਜਾਣਗੇ ਇਹਦੇ ਬਾਅਦ ਆਡੀਅੰਸ।
ਸੁਰ ਬੋਲਣ ਦੇ ਤਰੀਕੇ ਨਾਲ ਪੈਦਾ ہوندا اے۔ ਲਓ ਜੀ, ਪੜ੍ਹ ਲਿਆ ਜਿੰਨਾ ਪੜ੍ਹਨਾ ਸੀ, ਹੁਣ ਪੇਟ ਪੂਜਾ ਦੀ ਤਿਆਰੀ ਏ। ਆਹ ਦੇਖ ਸਕਦੇ ਹੋ।
آج ہم مولی کاٹ رہے ہیں۔
آج ہم مولی کاٹ رہے ہیں ਗਾਇਸ।
تے سبزی بنائی جائے گی، نہیں سبزی، پراٹھے بنائے جائے گی۔
ਮੂਲੀ ਪਰਾਂਠਾ। 1, 2, 3, ਥੰਬਨੇਲ ਦੀ ਫੋਟੋ ਹੋ ਗਈ।
یہ
ਲਗਾ ਰਹ, ਲਗਾ ਰਹ, ਲਗਾ ਰਹ, ਲਗਾ ਰਹ।
ਆਹ ਦੇਖ ਕੱਪੜੇ ਕਿੰਨੇ ਲਾਹ ਤੇ ਮੂਲੀ ਦੇ।
ਨੰਗਾ ਕਰਤਾ ਈ ਉਹਨੂੰ।
ਨੰਗਾ ਕਰਤਾ।
ਇੱਜ਼ਤ ਤੇ ਹੱਥ ਪਾ ਦਿੱਤਾ ਈ ਉਹਦੇ।
ਹੋਰ ਫਿਰ ਕੀ?
ਗੰਦੇ ਜਿਹੇ।
ਇਹ ਕੱਟਣ ਵੱਢਣ واسطے ਬਣੀ اے۔
ਕੱਟਣ ਵੱਢਣ واسطے۔
ਵੱਡੀਆਂ ਹੋਈਆਂ۔ صحیح۔
کیسا لگا میرا مذاق؟ ਜਾਨ ਨਿਕਾਲ ਦੇ ਐਸੇ ਨਪੀੜ ਨਪੀੜ ਕੇ, ਹੈਂ, ਚੰਗੀ ਤਰ੍ਹਾਂ ਇਹਨਾਂ ਦੀ ਜਾਨ ਕੱਢ ਦੇ। ਆਏ ਆਏ ਵਿਚਾਰਿਆਂ ਦਾ, ਬੇਰਹਿਮੀ ਬੰਦਾ।
ਬੇ ਰਹਿਮ ਬੰਦਾ ਨਹੀਂ, ਬੇ ਰਹਿਮ।
ਵੇਖ ਤਾਂ ਸਹੀ, ਐਵੇਂ ਨਾ ਚੋੜੀ ਦਾ।
ਫਿਰ ਰੋਟੀ ਵੀ ਨਾ ਖਾਧੀ ਕਰੀਏ, ਫਿਰ ਖਾਈ ਕਰੀਏ।
ਵਿਚਾਰਿਆਂ ਨੂੰ ਦਰਦ ਹੁੰਦਾ ਐ ਯਾਰ, ਮੂਲੀਆਂ ਨੂੰ।
ਜਿਹੜਾ ਚਿਕਨ ਖਾਂਦੇ ਜੇ ਉਹ।
ਕੌਣ ਖਾਂਦਾ ਐ? ਕਿਹੜਾ ਕੰਜਰ ਖਾਂਦਾ ਐ?
ਖਾਂਦਾ ਹੁੰਦਾ ਸੀ।
ਹੂ ਹੂ।
ਪਤਾ ਨਹੀਂ।
ਮੱਛੀ ਅੱਗੇ ਕਦੇ ਕਦੇ ਖਾ ਲਈ ਦਾ ਉਧਰ ਜਦੋਂ ਰਾਜਸਥਾਨ ਗਏ ਆਂ।
ਉਹ ਕਿੰਨੀਆਂ ਖਾੜੀਆਂ ਖਾਧੀਆਂ, ਪਾੜੀਆਂ ਉੱਥੇ ਜਾ ਕੇ ਵਿਚਾਰੀਆਂ ਜੇ, ਉਹ ਉਹਨਾਂ ਨੂੰ ਤੇ ਦਰਦ ਹੁੰਦਾ ਉਹਨਾਂ ਨੂੰ।
ਇਹਨੇ ਤੇ ਉਹ ਆ ਗਿਆ, you know what, ਉਹ ਜਿਹੜਾ ਕੀ, best destroyed in second, destroyed in second, ਮਤਲਬ ਰਿਪਲਾਈ ਵਧੀਆ ਕੀਤਾ ਈ।
ਰੋਸਟਡ।
ਰੋਸਟ ਕਰਤਾ ਈ, ਰਿਪਲਾਈ ਕਰਤਾ ਈ ਨਾ। ਮਤਲਬ ਮੈਂ ਆਇਆ ਸੀ ਰੋਸਟ ਤੈਨੂੰ ਕਰਨ, ਤੂੰ ਬੈਕ ਮਾਰ ਦਿੱਤਾ ਈ।
ਚਲ ਆ ਜਾ।
ਬਹੁਤ ਤੇਜ਼ ਹੋ ਰਹੇ ਹੋ। ਚੱਲ ਲੱਗ ਪਈ ਏ। ਤੂੰ ਉਹ ਨਹਾ ਲੈ ਤੇ ਮੈਂ ਰੋਟੀਆਂ ਪਕਾਣਾ ਹੀਟਰ ਤੇ। ਡਨ? ਓਕੇ। ਪੱਕ ਗਈ?
ਵਿੱਚ ਵਿੱਚ ਖਾਂਦੇ ਰਹੀਏ, ਤਾਂ ਹੀ ਥੋੜ੍ਹੀ ਐਨਰਜੀ ਮਿਲੇਗੀ।
ਸਹੀ ਗੱਲ ਆ, ਗਰਾਈ ਦੇ ਦੇ।
ਵਾਓ। ਆਹ ਜਿਹੜਾ ਵਿੱਚ ਮਟੀਰੀਅਲ ਹੈ ਨਾ, ਇਹਦੇ ਵਿੱਚ ਆਪਾਂ ਬੜਾ ਕੁਛ ਪਾਇਆ।
ਬਸ ਜ਼ਿਆਦਾ ਭਾਸ਼ਣ ਨਹੀਂ ਕਰਨਾ, ਔਰ ਰੋਟੀ ਪਾਸੇ ਧਿਆਨ ਦੇ, ਸੜ ਗਈ ਤਾਂ ਨਾ ਤੈਨੂੰ ਖਵਾਣੀ ਸੜੀ ਹੋਈ। ਹੋਰ ਅਸੀਂ ਰੋਟੀਆਂ ਅਚਾਰਾਂ ਦੇ ਆਦੀ ਆਂ। ਅਚਾਰ ਕਿੱਧਰ ਗਿਆ ਈ? ਆ ਪਿਆ। ਨਮਕ ਪਾ ਕੇ ਪਾ ਦੇ ਲੱਸੀ, ਲੱਸੀ, ਲੱਸੀ ਵੱਸੀ, ਮਿੱਠੀ ਮਿੱਠੀ ਧੁੱਪ ਚੋਂ ਠੰਡੀ ਠੰਡੀ ਲੱਸੀ ਤੇ ਨਹਾ ਧੋ ਕੇ ਅਸੀਂ ਖਾਣ ਡਏ ਆਂ ਰੋਟੀਆਂ ਨੂਨ ਵਾਲੀਆਂ, ਮੂਲੀਆਂ ਵਾਲੀਆਂ ਰੋਟੀਆਂ ਖਾਣ ਡਏ ਆਂ। ਭਾਊ ਆ ਜਾਓ, ਕਿਸੇ ਨੇ ਖਾਣੀਆਂ ਨੇ ਤਾਂ। ਪਕਾ ਲਈਆਂ ਕਿ ਚੰਗੀਆਂ ਮੰਦੀਆਂ ਜੀ ਪਕਾ ਲਈਆਂ ਨੇ, ਬਾਕੀ ਹੁਣ ਲੱਗੇ ਆਂ ਖਾਣ ਤੇ ਫਿਰ ਉਹਤੋਂ ਬਾਅਦ ਪੜ੍ਹਦੇ ਆਂ।
ਪੈਸੇ ਲੱਗਣਗੇ।
ਪੈਸੇ ਲੱਗਣਗੇ। ਇਹ ਕਹਿੰਦਾ ਵੀਡੀਓ ਚ ਆਣ ਦੇ ਪੈਸੇ ਲਵਾਂ ਕਰਾਂਗਾ ਮੈਂ।
ਸਹੀ ਗੱਲ ਹੈ ਯਾਰ, ਜਦੋਂ ਕਦੋਂ ਯਾਰ, ਮੇਰੀ ਵੀ ਕੋਈ ਆਵਦੀ ਜ਼ਿੰਦਗੀ ਹੈ, ਮੇਰਾ ਮੁੱਲ ਹੀ ਕੋਈ ਨਹੀਂ।
20 ਰੁਪਏ ਦੇ ਦਿਆਂਗਾ, ਗੂਗਲ ਪੇ ਕਰ ਦਿਆਂਗਾ।
چلو، اس کو دو حصوں میں بانٹتے ہیں۔
ਦੋ ਐਵੇਂ ਖਾ ਲੈ ਕੇ ਦੋ ਹਿੱਸੇ ਵੰਡੇ, ਹਿੱਸੇ ਵੰਡਣ ਦੀ ਗੱਲ ਕਰਨਾ, ਪੰਜਾਬੀ ਨਾਵਲ ਨਾਟਕ ਚ ਇਹੀ ਗੱਲ ਕਰਦੇ ਨੇ, ਹਿੱਸੇ ਹੀ ਵੰਡੇਗਾ ਕਦੇ। ਅੱਜ ਰੋਟੀ ਦੇ ਵੰਡੇਗਾ, ਫਿਰ ਘਰ ਦੇ ਕਹਵੇਂਗਾ, ਫਿਰ ਘਰ ਦੇ, ਫਿਰ ਯਾਰੀ ਦੋਸਤੀ ਦੇ ਵੰਡੇਗਾ। ਕੀ ਯਾਰ, ਇਹ ਗੰਦੀਆਂ ਗੱਲਾਂ ਕਰਦਾ ਇਹ, ਇਹ ਤਾਂ ਨਾ ਵੇਚਣ ਵਾਲੀ ਗੱਲਾਂ ਆਈਆਂ। ਇਹ ਯਾਰ ਨਹੀਂ ਹੈਗਾ ਮੇਰਾ, ਪੱਕਾ ਆੜੀ ਨਹੀਂ ਹੈਗਾ। ਕਹਿੰਦਾ ਵੰਡੀਏ ਦੋ ਹਿੱਸਿਆਂ ਚੋਂ। ਕਿਆ ਯਾਰ।